ٹھیک۔ ਦਿਖਾਓ ਸਾਰਾ ਖੰਡਾ, ਮਾਰੋ ਵੀਡੀਓ ਚੰਗੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਬਹੁਤ ਹੀ ਵਧੀਆ ਸਪੈਸ਼ਲ ਤਿਆਰ ਕੀਤਾ ਹੋਇਆ ਖੰਡਾ। ਸਭ ਤੋਂ ਪਹਿਲਾਂ ਤੁਸੀਂ ਇਹਦੇ ਮਿਆਨ ਤੇ ਨਿਗਾਹ ਮਾਰ ਸਕਦੇ ਹੋ ਕਿ ਮਿਆਨ ਦਾ ਕਲਰ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ। ਤੇ ਕੈਲ ਦੀ ਲੱਕੜ ਦਾ ਸਪੈਸ਼ਲ ਜਿਹੜਾ ਇਹਦਾ ਮਿਆਨ ਬਣਿਆ ਹੋਇਆ ਹੈ। ਤੇ ਜੇ ਮੈਂ ਹੈਂਡਲ ਦੀ ਗੱਲ ਕਰਾਂ, ਥੋੜ੍ਹਾ ਕਲੋਜ਼ ਆਏ ਨਾ, ਹੈਂਡਲ ਦੀ ਗੱਲ ਕਰਾਂ ਤੇ ਇਹ ਵੀ ਸੂਰਯਵੰਸ਼ੀ ਹੈਂਡਲ ਲੱਗਾ ਹੋਇਆ ਵਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚੋਂ ਮਿਆਨ ਦਰਸ਼ਨ ਕਰਾਂਗੇ ਖੰਡੇ ਦੇ, ਠੀਕ ਹੈ ਜੀ। ਇਹ ਪੂਰਾ 2.5 ਫੁੱਟ ਦਾ ਖੰਡਾ ਹੈ, ਦੇਖ ਸਕਦੇ ਹੋ, ਪੂਰੀ ਸੀਖ ਬਣੀ ਹੋਈ ਹੈ, ਪੂਰੀ ਸ਼ੇਪ ਹੈ। ਪਿੱਛੋਂ ਜਿਹੜਾ ਵਾ ਚੌੜਾ ਕੱਟ ਤੇ ਉਸ ਤੋਂ ਅੱਗੇ ਜਿਹੜਾ ਵਾ ਪੂਰਾ ਚੌੜਾ ਹੋਏਗਾ। ਤੇ ਇਹਦੇ ਦੋਨਾਂ ਸਾਈਡਾਂ ਤੇ ਜਿਹੜਾ ਵਾ ਆਪਾਂ ਲਿਖਾਈ ਕੀਤੀ ਹੋਈ ਹੈ। ਇੱਕ ਸਾਈਡ ਤੇ ਅਸ਼ਟਭੁਜਾ ਬਣਿਆ ਹੋਇਆ ਵਾ, ਓਕੇ ਜੀ, ਤੇ ਦੂਜੀ ਸਾਈਡ ਤੇ ਜਿਹੜਾ ਵਾ ਉਹ ਗੁਰਬਾਣੀ ਦੀ ਤੁਕ ਲਿਖੀ ਹੋਈ ਹੈ, ਪੀਵੋ ਪਾਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ, ਦੋਨਾਂ ਸਾਈਡਾਂ ਤੇ। ਬਹੁਤ ਵਧੀਆ ਸਪੈਸ਼ਲ ਪਿਓਰ ਕਮਾਨੀ ਦਾ ਖੰਡਾ ਬਣਿਆ ਹੋਇਆ ਵਾ, ਬਿਲਕੁਲ ਲਾਈਟ ਵੇਟ, ਕੋਈ ਜ਼ਿਆਦਾ ਵਜ਼ਨ ਨਹੀਂ ਹੈਗਾ। ਤੇ ਕਿਸੇ ਵੀ ਵੀਰ ਭਰਾ ਨੂੰ ਚਾਹੀਦਾ ਹੋਵੇ ਤੇ ਤੁਸੀਂ ਇਹਨੂੰ ਜਿਹੜਾ ਵਾ ਪਰਚੇਜ ਕਰ ਸਕਦੇ ਹੋ। ਮਿਆਨ ਵੀ ਵਧੀਆ ਤੇ ਬਲੇਡ ਵੀ, ਹੈਂਡਲ ਵੀ ਸਪੈਸ਼ਲ, ਇਹਦੇ ਵਿੱਚ ਲਾਖ ਜਿਹੜੀ ਆ ਉਹ ਭਰੀ ਹੋਈ ਹੈ। 2.5 ਫੁੱਟ ਦਾ ਖੰਡਾ। ਸੋ ਵਧੀਆ ਲੱਗੇ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਇਹ ਸ਼ਸਤਰ ਜਿਹੜਾ ਵਾ ਕਿਸ ਤਰ੍ਹਾਂ ਦਾ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।